ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਹਾਦਸਿਆਂ ਦੇ ਲਈ ਬਦਨਾਮ ਚੌਂਕ ਤੇ ਨਵੇਂ ਸਾਲ ਵਾਲੇ ਦਿਨ ਹੀ ਵਾਪਰਿਆ ਭਿਆਨਕ ਹਾਦਸਾ, ਕਈ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ। ਦੱਸ ਦਈਏ ਕਿ ਬੀਤੀ ਰਾਤ ਬਠਿੰਡਾ ਦੇ ਬੱਲਾ ਰਾਮ ਨਗਰ ਚੌਂਕ ਦੇ ਨੇੜੇ ਗੁਰਦੁਆਰਾ ਸਾਹਿਬ ਕੋਲ ਦੋ ਕਾਰਾਂ ਆਪਸ ਦੇ ਵਿੱਚ ਟਕਰਾ ਗਈਆਂ, ਜਿਸ ਦੇ ਵਿੱਚ ਕਾਰ ਸਵਾਰ ਜ਼ਖਮੀ ਹੋਏ ਦੱਸੇ ਜਾ ਰਹੇ ਹਨ, ਜਿਨ੍ਹਾਂ ਨੂੰ ਇਲਾਜ ਦੇ ਲਈ ਨਿੱਜੀ ਹਸਪਤਾਲ ਦੇ ਵਿਖੇ ਲਿਜਾਇਆ ਗਿਆ ਹੈ। ਦੂਜੇ ਪਾਸੇ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਇਸ ਚੌਂਕ ਦੇ ਉੱਪਰ ਅਕਸਰ ਹੀ ਹਾਦਸੇ ਹੁੰਦੇ ਰਹਿੰਦੇ ਨੇ ਅਤੇ ਲੋਕ ਗਲਤ ਸਾਈਡ ਤੋਂ ਚੱਲਦੇ ਹਨ, ਜਿਸ ਕਾਰਨ ਇਸ ਤਰ੍ਹਾਂ ਦੇ ਹਾਦਸੇ ਆਮ ਹੀ ਇਸ ਚੌਂਕ ਦੇ ਉੱਪਰ ਹੁੰਦੇ ਹਨ। ਇੱਥੇ ਜਾਂ ਤਾਂ ਕੋਈ ਪੁਲ ਬਣਾਇਆ ਜਾਵੇ ਜਾਂ ਸਥਾਈ ਤੌਰ ਤੇ ਟ੍ਰੈਫਿਕ ਪੁਲਿਸ ਦੇ ਕਰਮਚਾਰੀ ਲਗਾਏ ਜਾਣ, ਤਾਂ ਜੋ ਲੋਕ ਇਸ ਤਰ੍ਹਾਂ ਦੇ ਹਾਦਸਿਆਂ ਤੋਂ ਬਚ ਸਕਣ। ਕੀ ਕਹਿਣਾ ਹੈ ਲੋਕਾਂ ਦਾ, ਸੁਣਵਾਉਂਦੇ ਹਾਂ ਤੁਹਾਨੂੰ ਇਸ ਰਿਪੋਰਟ ਦੇ ਵਿੱਚ।
ਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਹਾਂਜੀ ਬਲਵੀਰ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਜੋ ਹਾਦਸਾ ਹੋਇਆ ਇਹ ਗੱਡੀਆਂ ਦਾ, ਇਹ ਰਾਤ 1:15 ਵਜੇ ਹੋਇਆ ਜੀ। ਇਹ ਅੰਮ੍ਰਿਤਸਰੋਂ ਆ ਰਹੇ ਸੀਗੇ, ਇਹ 'ਚ ਸੀਗੇ ਚਾਰ ਬੰਦੇ, ਡੇਰਾ ਰੂਮੀ ਵਾਲੇ ਗੁਰਦੁਆਰਾ ਸਾਹਿਬ ਦੇ ਬੰਦੇ ਸੀਗੇ ਇਹ। ਇਹ ਤੋਂ ਜਦੋਂ ਮੈਂ ਗੁਰਦੁਆਰਾ ਸਾਹਿਬ 'ਚ ਉੱਠ ਕੇ ਆਇਆ 1:15 ਵਜੇ, ਤੇ ਗੱਡੀ ਦਾ ਨੁਕਸਾਨੀ ਪਈ ਸੀ। ਉਹ ਗੱਡੀ ਬੰਦਾ ਭਜਾ ਕੇ ਲੈ ਆ ਰਿਹਾ ਸੀ, ਇੱਥੋਂ ਵੱਜੀ ਜਦੋਂ ਚੌਂਕ 'ਚੋਂ ਬੱਤੀਆਂ ਵਾਲੇ ਚੋਂ, ਤੇ ਉਹਦੀ ਗੱਡੀ ਉੱਥੇ ਟਕਰਾ ਗਈ। ਇਹਦੇ 'ਚ ਬੰਦੇ ਸੀਗੇ, ਇਹ 'ਚ ਮਾਮੂਲੀ ਸੱਟਾਂ ਸੀਗੀਆਂ, ਜਿਹੜੀਆਂ ਕਿ ਇੱਥੋਂ ਗੁਰਦੁਆਰਾ ਸਾਹਿਬ 'ਚੋਂ ਚਾਹ ਪਾਣੀ ਪਿਆ ਕੇ ਉਹਨਾਂ ਦੇ ਬੰਦਿਆਂ ਨੇ ਉਹਨੇ ਫੋਨ ਕਰਿਆ ਤੇ ਉਹ ਆਏ ਤੇ ਉਹਨਾਂ ਨੂੰ ਲੈ ਗਏ ਸੀ। ਉਹ ਬੰਦੇ ਦੀ ਸੁਣਨ 'ਚ ਆਇਆ ਵੀ ਡਰਿੰਕ ਕੀਤੀ ਹੋਈ ਸੀ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਜਣੇ ਫੱਟੜ, ਕਿੰਨੇ ਜਣੇ ਹੋਏ ਆ?
ਇਹ 'ਚ ਦੋ ਫੱਟੜ ਸੀਗੇ ਜੀ।
ਅੱਛਾ, ਤੇ ਕਿੱਥੇ ਲੈ ਕੇ ਕਿੱਥੇ ਗਏ ਉਹਨਾਂ ਨੂੰ?
ਉਹਨਾਂ ਨੂੰ ਦੇਸ਼ ਹਸਪਤਾਲ 'ਚ ਲੈ ਗਏ ਸੀਗੇ।
ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਰਕਰ ਆ। ਬੀਤੀ ਰਾਤ ਸਾਨੂੰ 2:30 ਵਜੇ ਫੋਨ ਆਇਆ ਸੀ ਕਿ ਬਠਿੰਡਾ ਗ੍ਰੀਨ ਸਿਟੀ ਰੋਡ ਤੇ ਇੱਕ ਸੜਕੀ ਹਾਦਸਾ ਹੋਇਆ। ਜਦ ਮੌਕੇ ਤੇ ਆ ਕੇ ਦੇਖਿਆ, ਦੋ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ। BMW ਨੇ ਕਰੇਟਾ ਨੂੰ ਫੇਟ ਮਾਰੀ ਤੇ BMW ਵਾਲੇ ਅੱਗੇ ਭਜਾ ਕੇ ਲੈ ਕੇ ਜਾ ਰਹੇ ਸੀਗੇ, ਜੋ ਕਿ ਉਹ ਖੰਭੇ ਦੇ ਵਿੱਚ ਜਾ ਟਕਰਾ ਗਏ। ਜਾਂ ਕੋਈ ਜ਼ਖਮੀ ਨਹੀਂ ਗਾ, ਜਾਨੀ ਨੁਕਸਾਨ ਤੋਂ ਬਚਾ ਗਿਆ ਸਰ।
ਕਿੰਨੇ ਜਣੇ ਸੀ ਮੌਜੂਦ ਗੱਡੀ ਦੇ ਵਿੱਚ BMW 'ਚ?
BMW ਦੇ ਚਾਰ ਜਣੇ ਸੀ ਸਰ।
ਅੱਛਾ, ਕਿਵੇਂ ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਉਹਨਾਂ ਨੇ ਕੀ ਖਾਧੀ ਪੀਤੀ ਸੀ ਕਿ ਕਿਵੇਂ?
ਉਹ ਤਾਂ ਹੁਣ ਸਰ ਪੁਲਿਸ ਆ ਗਈ ਸੀ, ਕੈਂਟ ਪੁਲਿਸ ਤੇ PCR ਵੀ ਆ ਗਈ ਸੀ। ਬਾਕੀ ਆਪਦੇ ਜਾਂਚ ਪੜਤਾਲ ਕਰ ਰਹੀ ਹੈ ਸਰ ਮੌਕੇ ਤੇ।
ਤੇ ਕਿੰਨੇ ਕੁ ਜਣੇ ਜ਼ਖਮੀ, ਕਿੰਨੇ ਕੁ ਜਣੇ ਹੋਏ ਆ?
ਜ਼ਖਮੀ ਕੋਈ ਨਹੀਂ ਹੋਇਆ ਸਰ ਫਿਲਹਾਲ ਜੀ।
ਅੱਛਾ, ਕੱਲੇ ਕਾਰਾਂ ਦਾ ਨੁਕਸਾਨ ਹੋਇਆ ਕੱਲਾ?
ਕਾਰਾਂ ਨੁਕਸਾਨ ਹੋਇਆ ਜੀ।
ਤੇ
ਕੋਈ ਇਹ ਨੈਸ਼ਨਲ ਹਾਈਵੇ ਹੈਗਾ, ਇਹਦੇ ਉੱਤੇ ਜਿਹੜਾ ਚੌਰਾਹਾ ਬਣਿਆ ਹੋਇਆ, ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੈ ਤੇ ਲੋਕਾਂ ਦੀ ਵਿੱਚ ਕਾਫੀ ਹੱਦ ਤੱਕ ਅਣਗਹਿਲੀ ਹੈ ਕਿ ਉਹ ਰੋਂਗ ਸਾਈਡ ਹੀ ਆਉਂਦੇ ਆ ਤੇ ਉਹ ਲਾਲ ਬੱਤੀ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੇ ਆ, ਰੈੱਡ ਲਾਈਟ ਜੰਪ ਕਰਦੇ ਆ। ਤੇ ਪੁਲਿਸ ਜਿਵੇਂ ਕੱਲ੍ਹ 31 ਦਸੰਬਰ ਸੀ, ਉੱਥੇ ਪੁਲਿਸ ਨੇ ਕਾਫੀ ਜਗ੍ਹਾ ਨਾਕੇ ਵੀ ਲਗਾਏ ਹੋਏ ਸੀ, ਪਰ ਇਹ ਕੱਲ੍ਹ ਰਾਤ ਦੀ ਐਕਸੀਡੈਂਟ ਹੋਇਆ ਲੱਗਦਾ, ਐਕਸੀਡੈਂਟ ਲੱਗਦਾ, ਲੋਕਾਂ ਦੀ ਅਣਗਹਿਲੀ ਵੀ ਹੈ। ਤੇ ਇੱਥੇ ਚਾਹੀਦਾ ਪੁਲਿਸ ਨੂੰ 24 ਘੰਟੇ ਡਿਊਟੀ ਦੇਣੀ ਚਾਹੀਦੀ, ਸ਼ਿਫਟਾਂ ਲਾ ਲਾ ਕੇ ਨੇ ਇੱਥੇ ਕਰਨਾ ਚਾਹੀਦਾ ਤਾਂ ਕਿ ਲੋਕਾਂ ਦੀ ਕੀਮਤੀ ਜਾਨਾਂ ਬਚ ਸਕਣ ਤੇ ਇਹ ਐਕਸੀਡੈਂਟ ਨਾ ਹੋਣ ਤੋਂ ਰੋਕ ਸਕਦੇ।
ਜਿਸ ਤਰ੍ਹਾਂ ਲੋਕੀ ਇੱਥੇ ਰੈੱਡ ਲਾਈਟ ਵੀ ਜੰਪ ਕਰਦੇ ਆ, ਕੀ ਇੱਥੇ ਕੈਮਰੇ ਲੱਗਣ ਦੀ ਜ਼ਰੂਰਤ ਹੈ?
ਬਿਲਕੁਲ, ਸ਼ਹਿਰ ਦੇ ਵਿੱਚ ਥਾਂ ਥਾਂ ਕੈਮਰੇ ਲੱਗਣੇ, ਇਕੱਲੀ ਇੱਥੇ ਨਹੀਂ, ਹਰ ਜਗ੍ਹਾ ਲੋਕੀ ਰੈੱਡ ਲਾਈਟ ਜੰਪ ਕਰਨ ਨੂੰ ਆਪਦਾ ਇੱਕ ਸ਼ੌਂਕ ਸਮਝਦੇ ਆ ਜਾਂ ਆਪਦਾ ਫੈਸ਼ਨ ਸਮਝਦੇ ਆ ਵੀ ਅਸੀਂ ਰੈੱਡ ਲਾਈਟ ਜੰਪ ਕਰ ਲਈਏ, ਪਤਾ ਨਹੀਂ ਕੀ ਕਰ ਲਿਆ ਅਸੀਂ, ਕਿਹੜਾ ਕੋਲ ਅਸੀਂ ਤੀਰ ਮਾਰ ਲਿਆ। ਇਹਲੀ ਥਾਂ ਤੇ ਕੈਮਰੇ ਲੱਗਣੇ ਚਾਹੀਦੇ, ਜਿਹੜੇ ਬੰਦੇ ਰੈੱਡ ਲਾਈਟ ਜੰਪ ਕਰਦੇ ਆ ਉਹਨਾਂ ਦਾ ਪ੍ਰੋਪਰ ਚਲਾਨ ਹੋਣਾ ਚਾਹੀਦਾ ਨਾਲ ਦੇ ਨਾਲ।
ਔਰ ਜਿਹੜੇ ਰੋਂਗ ਸਾਈਡ ਆਉਂਦੇ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਰੋਂਗ ਸਾਈਡ ਦੇਖੋ ਜੀ, ਕੈਮਰੇ ਲੱਗੇ ਫਿਰ ਤਾਂ ਰੋਂਗ ਸਾਈਡ ਆਏਗਾ ਤਾਂ ਉਸ ਦਾ ਵੀ ਚਲਾਨ ਉਹਦੇ ਘਰੇ ਪਹੁੰਚੇਗਾ ਪਹੁੰਚੇਗਾ ਜੀ। ਉਸ ਕਰਕੇ ਵੀ ਕੈਮਰੇ ਲਗਾਏ ਜਾਣ ਤਾਂ ਕਰਕੇ ਬਹੁਤ ਸਖਤਾਈ ਹੋ ਜੂਗੀ ਇਹਨਾਂ ਦੇ ਉੱਤੇ, ਟ੍ਰੈਫਿਕ ਰੂਲ ਫਾਲੋ ਹੋਣ ਲੱਗ ਜਾਣਗੇ ਉਸ ਨਾਲ।
ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਪ੍ਰਸ਼ਾਸਨ ਨੂੰ ਇਹੀ ਹੈ ਵੀ ਜ਼ਿਆਦਾ ਜਲਦ ਤੋਂ ਜਲਦ ਕੈਮਰੇ ਇੰਸਟਾਲ ਕੀਤੇ ਜਾਣ ਸ਼ਹਿਰ ਦੇ ਵਿੱਚ, ਤੇ ਦੂਸਰੇ ਨੰਬਰ ਤੇ ਜਿਹੜੇ ਜੇ ਚੁਰਾਹੇ ਮੇਨ, ਇੱਥੇ ਜੇ ਪੁਲਿਸ ਦਾ ਪੁਖਤਾ ਬੰਦੋਬਸਤ ਕੀਤਾ ਹੈ ਟ੍ਰੈਫਿਕ ਪੁਲਿਸ ਦਾ। ਠੀਕ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਪ੍ਰਵਿੰਦਰ ਬਾਂਸਲ ਜੀ।
ਹਾਂਜੀ ਬਾਂਸਲ ਸਾਹਿਬ, ਕੀ ਕਹਿਣਾ ਚਾਹੋਗੇ ਐਕਸੀਡੈਂਟ ਬਾਰੇ?
ਇਹਦੇ ਜੀ ਕੁਛ ਤਾਂ ਜਿਹੜੇ ਚਲਾਉਂਦੇ ਆ ਉਹ ਅਣਗਹਿਲੀ ਹੈ ਜੀ, ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਡੀ ਪੁਲਿਸ ਪ੍ਰਸ਼ਾਸਨ ਦੀ ਕਿ ਇੱਥੇ ਬਹੁਤ ਵੱਡਾ ਚੌਰਾਹਾ ਹੈ ਤਾਂ 24 ਘੰਟੇ ਡਿਊਟੀ ਹੋਣੀ ਚਾਹੀਦੀ ਹੈ। ਪੁਲਿਸ ਵਾਲੇ ਦੇਖਣ ਨੂੰ ਇੱਥੇ ਮਿਲਦੇ ਨਹੀਂ ਜੀ, ਜ਼ਿਆਦਾਤਰ ਗੱਡੀਆਂ ਸਪੀਡ ਤੇ ਆਉਂਦੀਆਂ। ਜਿਵੇਂ ਕੱਲ 31 ਦਸੰਬਰ ਸੀ, 31 ਦਸੰਬਰ ਨੂੰ ਤਾਂ ਪੁਲਿਸ ਲਾਜ਼ਮੀ ਹੋਣੀ ਚਾਹੀਦੀ ਸੀ, ਕਿਉਂਕਿ ਕੋਈ ਖਾਧੀ ਪੀਤੀ ਵੀ ਹੋ ਸਕਦੀ ਹੈ। ਇਹ ਨਹੀਂ ਮੈਂ ਕਹਿ ਸਕਦਾ ਵੀ ਇਹਨਾਂ ਨੇ ਖਾਧੀ ਹੈ, ਲੇਕਿਨ ਸਭ ਤੋਂ ਮੇਨ ਰੌਲਾ ਕੀ ਹੈ ਜੀ, ਮੇਨ ਮੁੱਦਾ ਪੰਜਾਬ ਪੁਲਿਸ ਇੱਥੇ ਟ੍ਰੈਫਿਕ ਪੁਲਿਸ ਡਿਊਟੀ ਲਾਵੇ ਆਪਦੀ ਦਿਨ ਔਰ ਰਾਤ, ਤਾਂ ਹੀ ਐਕਸੀਡੈਂਟਾਂ ਤੇ ਠੱਲ ਪਾਇਆ ਜਾ ਸਕਦਾ ਹੈ, ਤੇ ਜਾਂ ਫਿਰ ਇੱਥੋਂ ਪੁਲ ਬਣਾਇਆ ਜਾਵੇ ਜੀ। ਬਸ ਦੋ ਹੀ ਕਾਰਨ ਹੈ। ਬਹੁਤ ਦੁਖਦਾਈ ਹੈ ਜੀ, ਅੱਜ ਨਵਾਂ ਸਾਲ ਸੀ ਤਾਂ ਨਵੇਂ ਸਾਲ ਤੇ ਹੋਇਆ। ਮੈਂ ਬਠਿੰਡਾ ਐਸਐਸਪੀ ਨੂੰ ਵੀ ਪ੍ਰਾਰਥਨਾ ਕਰਦਾ ਕਿ ਇੱਥੇ ਪੁਲਿਸ ਨੂੰ ਲਾਇਆ ਜਾਵੇ ਜੀ, ਟ੍ਰੈਫਿਕ ਪੁਲਿਸ ਨੂੰ।